ਜਗਦੀਸ਼ ਟਾਈਟਲਰ ਨੂੰ ਸਜ਼ਾ ਤੋਂ ਬਾਅਦ ਅੱਜ BJP ਦੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਸਿੱਧੇ ਤੌਰ ਦੇ ਉੱਪਰ ਇਹ ਕਿਹਾ ਗਿਆ ਕਿਸੇ ਨੇ ਸ਼ਲਾਘਾ ਨਹੀਂ ਕੀਤੀ। ਗੱਲਬਾਤ ਕਰਦੇ, ਤੁਹਾਨੂੰ ਸ਼ਲਾਘਾ ਦੀ ਕੀ ਲੋੜ ਪੈ ਗਈ ਜਦੋਂ ਤੁਸੀਂ ਸਜ਼ਾ ਦਵਾਤੀ? ਸੋ ਕੀ ਇਹਦੀ ਲੋੜ ਪਈ ਵੀ ਸ਼ਲਾਘਾ ਤੁਹਾਡੀ ਬਾਕੀ ਜਿਹੜੀਆਂ ਪਾਰਟੀਆਂ ਕਰਨ ਜਾਂ ਲੋਕ ਕਰਨ?
ਦੇਖੋ, ਜੇ ਅੱਛਾ ਕੰਮ ਕਰਨ ਵਾਲੇ ਦੀ ਸਮਾਜ 'ਚ ਪ੍ਰਸ਼ੰਸਾ ਨਾ ਹੋਵੇ, ਬੁਰਾ ਕੰਮ ਕਰਨ ਵਾਲੇ ਨੂੰ ਲੋਕ ਬੁਰਾ ਨਾ ਸਮਝਣ, ਤੇ ਫਿਰ ਅੱਛੇ ਕੰਮ ਵਾਲੇ ਦਾ ਮਹੱਤਵ ਵੀ ਖਤਮ ਹੋ ਜਾਊਗਾ ਤੇ ਉਹਦਾ ਜਿਹੜਾ ਨਜ਼ਰੀਆ ਹੈਗਾ ਕਰਨ ਦਾ ਉਤਸ਼ਾਹ, ਉਹਦੇ 'ਚ ਵੀ ਕਮੀ ਆਊਗੀ। ਠੀਕ ਹੈ, ਇਸ ਲਈ ਮੇਰਾ ਤਾਂ ਇਹ ਕਹਿਣਾ ਕਿ ਜਦੋਂ ਤੁਸੀਂ ਇੰਨੀ ਦੇਰ ਦੇ ਰੌਲਾ ਪਾਉਂਦੇ ਸੀ, 84 ਦੀ ਨਸਲਕੁਸ਼ੀ ਦੇ ਮੁਕੱਦਮੇ ਨਹੀਂ ਦਰਜ ਹੋਇਆ, ਇਹੀ ਸ਼੍ਰੋਮਣੀ ਕਮੇਟੀ, ਸਾਡੇ 'ਤੇ ਜ਼ੁਲਮ ਹੋ ਗਿਆ, ਸਾਡੇ 'ਤੇ ਇਹ ਹੋ ਗਿਆ, ਜਦੋਂ ਉਹਦਾ ਇਨਸਾਫ ਮਿਲਣ ਲੱਗਿਆ ਉਸ ਵੇਲੇ ਤੁਸੀਂ ਗੱਲ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਤੁਹਾਡੇ ਹਿੱਤ 'ਚ ਨਹੀਂ ਹੈ, ਤੁਹਾਡੇ ਪਰਿਵਾਰ ਦੇ ਹਿੱਤ 'ਚ ਨਹੀਂ ਹੈ। ਠੀਕ ਹੈ, ਖਾਲਸਾ ਦੇ ਹਿੱਤ 'ਚ ਆ, ਉਹ ਗੱਲ ਕਰੋ ਨਾ।
ਕਿਉਂਕਿ ਜਿਸ ਤਰੀਕੇ ਦੇ ਨਾਲ
ਹਾਂ,
ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕਰਨ ਤੋਂ ਇੱਕ ਦਿਨ ਪਹਿਲਾਂ ਵਰਕਿੰਗ ਪ੍ਰੈਜ਼ੀਡੈਂਟ ਲਾ ਦਿੱਤਾ ਜਾਂਦਾ ਅਕਾਲੀ ਦਲ ਵੱਲੋਂ, ਉਸ ਤੋਂ ਬਾਅਦ ਅਗਲੇ ਦਿਨ ਜਾ ਕੇ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਹੈ ਤਨਖਾਹੀਆ ਕਰਾਰ ਕਰਨ ਤੋਂ ਬਾਅਦ। ਕਿਵੇਂ ਦੇਖਦੇ ਹੋ ਪੂਰੀ ਪ੍ਰਕਿਰਿਆ ਨੂੰ? ਪ੍ਰੀ ਪਲਾਨ ਲੱਗਦੀ ਹੈ ਜਾਂ ਅਸਲ ਦੇ ਵਿੱਚ ਇਹ ਕੁਝ ਹੋਇਆ?
ਦੇਖੋ, ਖਾਲਸਾ 'ਚ ਸਵਾਰਥ ਨਹੀਂ ਹੁੰਦਾ। ਜੇ ਸਵਾਰਥ ਸਿੱਧੀ ਦੇ ਲਈ ਖਾਲਸਾ 'ਚ ਮੰਨਿਆ ਜਾਵੇ ਉਸ ਨੂੰ, ਉਹ ਸੱਚਾਈ ਨਹੀਂ ਆਉਂਦੀ ਔਰ ਉਹਦੇ 'ਚ ਬੁਰਾ ਹੀ ਬੁਰਾ ਹੋਊਗਾ। ਖਾਲਸਾ ਜਿਹੜਾ ਇਹ ਤਾਂ ਆਪਣਾ ਹਿੱਤ ਸਾਧਣਾ ਨਹੀਂ ਹੁੰਦਾ, ਇਹ ਤਾਂ ਸਾਰਿਆਂ ਦੇ ਹਿੱਤ ਦਾ ਕੰਮ ਆ। ਠੀਕ ਹੈ, ਖਾਲਸਾ 'ਚ ਇੱਦਾਂ ਨਹੀਂ ਹੈ। ਮੈਂ ਤੁਹਾਨੂੰ ਇੱਕ ਇੰਸਟਾਂਸ ਦੱਸ ਦਿੰਦਾ। ਗੁਰੂ ਸਾਹਿਬ ਯੁੱਧ ਦੇ ਮੈਦਾਨ 'ਚ ਘੋੜੇ 'ਤੇ ਜਾ ਰਹੇ ਸੀ ਸਵਾਰ ਹੋ ਕੇ। ਉਹਨਾਂ ਦਾ ਘੋੜਾ ਇੱਕ ਜਗ੍ਹਾ ਰੁਕ ਗਿਆ ਕਿਉਂਕਿ ਸਾਹਿਬਜ਼ਾਦਿਆਂ ਦੀ ਲਾਸ਼ ਪਈ ਸੀ ਅਤੇ ਘੋੜਾ ਸਿਆਣਾ ਜਾਨਵਰ ਹੁੰਦਾ, ਨਹੀਂ ਨਿਕਲ ਰਿਹਾ ਸੀ। ਪਿੱਛੇ ਪਿੱਛੇ ਭਾਈ ਦਇਆ ਸਿੰਘ ਆ ਰਹੇ ਸੀ, ਚਮਕੌਰ ਦੀ ਗੜ੍ਹੀ ਦੀ ਗੱਲ ਹੈ। ਉਹਨਾਂ ਨੇ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਸਾਹਿਬ ਦੇਖੋ, ਇਹ ਘੋੜਾ ਕਿਉਂ ਨਹੀਂ ਅੱਗੇ ਚੱਲ ਰਿਹਾ? ਉਹਨੇ ਦੂਜੇ ਪਾਸੇ ਮੋੜਿਆ, ਉਹ ਕਹਿਣ ਲੱਗਾ ਗੁਰੂ ਸਾਹਿਬ ਤੁਸੀਂ ਚੱਲੋ, ਮੈਂ ਆਉਣਾ। ਉਹ ਕਹਿੰਦੇ ਤੁਸੀਂ ਕਿਉਂ ਬਾਅਦ 'ਚ ਆਉਂਦੇ ਹੋ? ਉਹ ਕਹਿੰਦੇ ਸਾਹਿਬਜ਼ਾਦਿਆਂ ਦੀ ਲਾਸ਼ ਪਈ ਸੀ, ਘੋੜਾ ਅੱਖਾਂ 'ਚੋਂ ਨੀਰ ਵਹਾ ਰਿਹਾ ਸੀ ਅਤੇ ਮੈਂ ਇਹਨਾਂ ਦਾ ਸੰਸਕਾਰ ਕਰਕੇ ਆਉਣਾ। ਗੁਰੂ ਸਾਹਿਬ ਨੇ ਕੀ ਕਿਹਾ? ਤੁਹਾਡੇ 'ਤੇ ਖਾਲਸਾ ਦੀ ਸਿੱਖਿਆ ਦਾ ਕੋਈ ਅਸਰ ਨਹੀਂ, ਇਹ ਜਿੰਨੀਆਂ ਲਾਸ਼ਾਂ ਪਈਆਂ ਨੇ ਸਾਰੇ ਮੇਰੇ ਸਾਹਿਬਜ਼ਾਦੇ ਆ, ਇਹ ਇਕੱਲਾ ਨਹੀਂ ਹੈ, ਇਹਦਾ ਕਿਉਂ ਸੰਸਕਾਰ ਕਰਕੇ ਆਉਂਦੇ ਹੋ? ਆਹ ਭਾਵਨਾ ਖਾਲਸਾ ਦੀ, ਠੀਕ ਹੈ। ਔਰ ਇਹ ਕਹਿੰਦੇ ਆ ਮੈਂ, ਮੇਰਾ ਬੇਟਾ, ਮੇਰੀ ਪਤਨੀ ਉਸ ਤੋਂ ਬਾਹਰ ਹੀ ਨਹੀਂ ਜਾਂਦੇ। ਇਹੀ MP MLA ਬਣਨੇ ਚਾਹੀਦੇ ਆ, ਇਹੀ ਪੰਜਾਬ ਦੇ ਰਾਜ ਕਰਨਾ ਚਾਹੀਦਾ। ਖਾਲਸਾ ਦੀ ਗੱਲ ਕਿੱਥੋਂ ਕਰਦੇ ਆ? ਇਹ ਤਾਂ ਪਰਿਵਾਰਾਂ ਨੂੰ ਬਚਾਉਣ ਲੱਗ ਗਏ ਨੇ। ਇਸ ਕਰਕੇ ਇਹ ਦੁਬਾਰਾ ਤੋਂ ਸੋਚਣ ਦੀ ਜ਼ਰੂਰਤ ਆ ਪੰਜਾਬ ਦੇ ਲੋਕਾਂ ਨੂੰ, ਖਾਲਸਾ ਨੂੰ ਇਸ ਮਸਲੇ 'ਤੇ, ਤਾਂ ਇਹ ਹੋਊਗਾ।
ਕਿਸਾਨ ਜਥੇਬੰਦੀਆਂ ਚੰਡੀਗੜ੍ਹ ਪਹੁੰਚ ਗਈਆਂ, 1 ਤੋਂ 5 ਤਰੀਕ ਦਾ ਧਰਨਾ ਹੈ। ਪੰਜਾਬ ਸਰਕਾਰ ਦੇ ਖਿਲਾਫ ਧਰਨਾ ਕਿਵੇਂ ਦੇਖਦੇ ਹੋ? ਇੱਕ ਵਾਰ ਜਗ੍ਹਾ ਵੀ ਜਿਹੜੀ ਹੈਗੀ ਹੈ ਉਹ ਦੇ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ।
ਦੇਖੋ, ਕਿਸਾਨਾਂ ਦੀ ਜਿਹੜੀ ਜੈਨੂਅਨ ਮੰਗਾਂ ਨੇ, ਜੇ ਹੈਗੀਆਂ ਨੇ, ਉਹਨਾਂ ਨੂੰ ਮੰਨਣਾ ਚਾਹੀਦਾ। ਉਹ ਕਿਉਂ ਸੜਕਾਂ 'ਤੇ ਬੈਠੇ ਰਹਿਣ? ਅਤੇ ਉਹ ਮੈਂ ਕਹਿਣਾ ਕਿ ਸਾਡੇ ਮਿਨਿਸਟਰ ਆ ਕੇ ਜਦੋਂ ਇਹ ਇਕੱਠੇ ਹੋ ਜਾਣਗੇ, ਕਹਿਣਗੇ, ਫਿਰ ਦੁਬਾਰਾ ਗੱਲ ਕਰਨ ਆਉਣਗੇ। ਜਿਹੜੀਆਂ ਜੈਨੂਅਨ ਮੰਗਾਂ ਹੋਣਗੀਆਂ ਉਹ ਮੰਨੀਆਂ ਜਾਣਗੀਆਂ। ਇਹ ਤਾਂ ਕਈ ਲੀਡਰ ਵਿੱਚ ਇਹੋ ਜਿਹਾ ਕੰਮ ਕਰ ਗਏ, ਨਹੀਂ ਤਾਂ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਮੰਨੀਆਂ ਜਾਣੀਆਂ ਸੀ। ਕਿਉਂਕਿ ਮੈਂ ਤਾਂ ਉਹਦੇ ਵਿੱਚ ਰਿਹਾ ਨਾ, ਮੈਨੂੰ ਪਤਾ।
ਤੇ ਇਹ ਮਨਵਾਉਣ 'ਚ ਕਿਤੇ ਨਾ ਕਿਤੇ ਕਮੀ ਆ।
ਮਤਲਬ ਜਿਵੇਂ ਹੁਣ ਕੁਛ ਸ਼ੰਭੂ ਬੈਠੇ ਆ, ਕੁਛ ਚੰਡੀਗੜ੍ਹ ਆ ਗਏ, ਜਦੋਂ ਤੱਕ ਇਹ
ਇਸ ਤਰ੍ਹਾਂ ਉਗਰਾਹਾਂ ਹੈ, ਰਾਜੇਵਾਲ ਜੀ ਹੈਗੇ ਆ, ਇਹ ਕਿਸਾਨ ਹਿੱਤਾਂ ਤੋਂ ਪ੍ਰੇਰਿਤ ਹੋ ਕੇ ਗੱਲ ਕਰਦੇ ਆ। ਕਈ ਇਹਨਾਂ 'ਚ ਆਪਣੇ ਆਪਣੇ ਹਿੱਤਾਂ ਤੋਂ ਪ੍ਰੇਰਿਤ ਨੇ, ਠੀਕ ਹੈ ਗੱਲ। ਤੇ ਇਹ ਨਹੀਂ ਹੋਣਾ ਚਾਹੀਦਾ। ਕਿਸਾਨ ਦੇ ਹਿੱਤਾਂ ਤੋਂ ਪ੍ਰੇਰਿਤ ਹੋ ਕੇ ਗੱਲ ਕਰਨਗੇ ਤਾਂ ਡੈਫੀਨਿਟਲੀ ਉਹ ਗੱਲਾਂ ਮੰਨੀਆਂ ਵੀ ਜਾਣਗੀਆਂ, ਸਰਕਾਰ ਵੀ ਇਹਨਾਂ ਦੇ ਨਾਲ ਖੜੂ ਔਰ ਅਸੀਂ ਵੀ ਇਹਨਾਂ ਦਾ ਸਾਥ ਦਿਆਂਗੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹੁਣ ਜਿਸ ਤਰੀਕੇ ਦੇ ਨਾਲ ਕਿਸਾਨੀ ਧਰਨਾ ਸ਼ੁਰੂ ਹੋ ਰਿਹਾ, ਤਾਂ ਕਿਸ ਤਰੀਕੇ ਦੀਆਂ ਮੰਗਾਂ ਨੇ ਜਿਹੜੀਆਂ ਸੀਐਮ ਦੇ ਨਾਲ ਮੀਟਿੰਗ ਹੁੰਦੀ ਹੈ, ਕਿਉਂਕਿ ਸਿੱਧੇ ਤੌਰ ਤੇ ਉਗਰਾਹਾਂ ਵੱਲੋਂ ਕਿਹਾ ਗਿਆ ਕਿ 4 ਤਰੀਕ ਨੂੰ ਮੀਟਿੰਗ ਕੀਤੀ ਜਾਵੇਗੀ ਔਰ ਉਸ ਤੋਂ ਬਾਅਦ ਅਗਲਾ ਐਲਾਨ ਜਿਹੜਾ ਕੀਤਾ ਨਹੀਂ ਤਾਂ 1 ਤੋਂ 5 ਤੱਕ ਧਰਨਾ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਲਗਾਤਾਰ ਇਸੇ ਤਰੀਕੇ ਨਾਲ ਹੀ ਚੱਲਦਾ ਰਹੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।